ਇਸ ਦੇ ਖਿਲਾਫ ਮੁਕੱਦਮੇ 108 ਦੇ ਕਰੀਬ ਪੰਜਾਬ ਭਰ ਵਿੱਚ ਹਨ, 21 ਜ਼ਿਲ੍ਹਿਆਂ ਦੇ ਵਿੱਚ, ਔਰ Punjab Police ਨੂੰ ਕਾਫੀ ਲੰਬੇ ਅਰਸੇ ਤੋਂ ਇਸ ਦੀ ਤਲਾਸ਼ ਸੀ। 2016 ਦੇ ਵਿੱਚ ਇਸ ਨੂੰ ਪਹਿਲਾਂ ਅਰੈਸਟ ਕੀਤਾ ਗਿਆ ਸੀ, ਲੇਕਿਨ 2017 ਦੇ ਵਿੱਚ ਬੇਲ ਹੋ ਜਾਣ ਤੋਂ ਬਾਅਦ ਇਸ ਨੇ ਬੇਲ ਜੰਪ ਕਰ ਲਈ ਸੀਗੀ। ਇਸ ਦੇ ਖਿਲਾਫ ਈਡੀ ਦੇ ਵਿੱਚ ਵੀ ਮਾਮਲੇ ਦਰਜ ਹੈਗੇ ਆ ਔਰ ਈਡੀ ਨੇ ਇਸ ਦੀਆਂ ਕੁਝ ਜਾਇਦਾਦਾਂ ਫਰੀਜ਼ ਵੀ ਕਰਵਾਈਆਂ।
D5 channel Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਕਰੀਏ ਫਰੀਦਕੋਟ ਦੀ ਤਾਂ Faridkot Police ਨੂੰ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ। ਹਾਲਾਂਕਿ Fazilka Police ਦਾ ਵੀ ਵਿੱਚ ਕਾਫੀ ਯੋਗਦਾਨ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਅਜਿਹੇ ਸ਼ਖਸ ਨੂੰ ਕਾਬੂ ਕੀਤਾ ਹੈ ਜਿਸ ਦੇ ਕਰੀਬ 21 ਜ਼ਿਲ੍ਹਿਆਂ ਦੇ ਵਿੱਚ 108 ਦੇ ਕਰੀਬ ਮਾਮਲੇ ਦਰਜ ਨੇ। ਤਾਂ ਪੂਰੀ ਜਾਣਕਾਰੀ ਲਵਾਂਗੇ ਆਈਜੀ ਫਰੀਦਕੋਟ ਨੇ Gursharan Singh Sandhu ਉਹਨਾਂ ਤੋਂ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਵੱਡੀ ਉਪਲਬਧੀ ਹਾਸਲ ਹੋਈ ਹੈ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਖੁਦ ਟਵੀਟ ਕਰਕੇ ਸ਼ਲਾਘਾ ਕੀਤੀ ਹੈ ਫਰੀਦਕੋਟ ਤੇ Fazilka Police ਦੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਸਰ, ਬਹੁਤ ਵੱਡੀ ਉਪਲਬਧੀ ਹਾਸਲ ਹੋਈ ਹੈ ਕਿਉਂਕਿ ਡੀਜੀਪੀ ਪੰਜਾਬ ਦਾ ਇੱਕ ਟਵੀਟ ਆਉਣਾ ਤਾਂ ਬਹੁਤ ਵੱਡੀ ਗੱਲ ਹੈ। ਇਹ ਸਾਰੀ ਕਿਸ ਤਰੀਕੇ ਦੇ ਨਾਲ ਜਿਹੜੀ ਤੁਸੀਂ ਰੂਪਰੇਖਾ ਰਹੀ ਹੈ ਔਰ ਇਹ ਕਾਮਯਾਬੀ ਹਾਸਲ ਕਿਵੇਂ ਕੀਤੀ?
Punjab Police ਵਾਸਤੇ ਇਹ ਇੱਕ ਮੇਜਰ ਅਚੀਵਮੈਂਟ ਹੈ। ਇਹ ਜੋ ਸਕੈਮਸਟਰ ਜਿਸ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਇਸ ਦੀ ਗ੍ਰਿਫਤਾਰੀ ਫਰੀਦਕੋਟ ਔਰ Fazilka Police ਦੀਆਂ ਟੀਮਾਂ ਦੇ ਸਾਂਝੇ ਯਤਨਾਂ ਨਾਲ ਸੰਭਵ ਹੋਈ ਹੈ। ਇਹ ਕਾਫੀ ਲੰਬੇ ਸਮੇਂ ਤੋਂ ਅਰੈਸਟ ਇਵੇਡ ਕਰਦਾ ਆ ਰਿਹਾ ਸੀਗਾ। ਇਸ ਦਾ ਨਾਮ Neeraj Arora ਹੈ ਔਰ ਇਸ ਨੇ ਇੱਕ ਨੇਚਰ ਹਾਈਟਸ ਇਨਫਰਾ ਨਾਮ ਦੀ ਕੰਪਨੀ ਫਲੋਟ ਕੀਤੀ ਸੀਗੀ, ਜਿਸ ਦੇ ਵਿੱਚ ਲੋਕਾਂ ਨੂੰ ਪਲਾਟ ਔਰ ਫਲੈਟ ਦੇਣ ਦਾ ਵਾਅਦਾ ਕੀਤਾ ਜਾਂਦਾ ਸੀ ਔਰ ਲਾਰਜ ਅਮਾਊਂਟਸ ਆਫ ਮਨੀ ਲੈ ਲਏ ਜਾਂਦੇ ਸੀਗੇ ਔਰ ਬਾਅਦ ਦੇ ਵਿੱਚ ਕੋਈ ਫਲੈਟ ਜਾਂ ਪਲਾਟ ਨਹੀਂ ਦਿੱਤੇ ਗਏ, ਜਿਸ ਦੇ ਨਾਲ ਲੋਕਾਂ ਦੀ ਕਈਆਂ ਦੀ ਤੇ ਹਾਰਡ ਅਰਨਡ ਲਾਈਫ ਲੌਂਗ ਕਮਾਈ ਜਿਹੜੀ ਸੀਗੀ ਉਹ ਵੀ ਠੱਗੀ ਦੇ ਭੇਟ ਚੜ੍ਹ ਗਈ ਸੀਗੀ। ਇਸ ਦੇ ਖਿਲਾਫ ਮੁਕੱਦਮੇ 108 ਦੇ ਕਰੀਬ ਪੰਜਾਬ ਭਰ ਵਿੱਚ ਹਨ, 21 ਜ਼ਿਲ੍ਹਿਆਂ ਦੇ ਵਿੱਚ, ਔਰ Punjab Police ਨੂੰ ਕਾਫੀ ਲੰਬੇ ਅਰਸੇ ਤੋਂ ਇਸ ਦੀ ਤਲਾਸ਼ ਸੀ। 2016 ਦੇ ਵਿੱਚ ਇਸ ਨੂੰ ਪਹਿਲਾਂ ਅਰੈਸਟ ਕੀਤਾ ਗਿਆ ਸੀ, ਲੇਕਿਨ 2017 ਦੇ ਵਿੱਚ ਬੇਲ ਹੋ ਜਾਣ ਤੋਂ ਬਾਅਦ ਇਸ ਨੇ ਬੇਲ ਜੰਪ ਕਰ ਲਈ ਸੀਗੀ। ਉਸ ਤੋਂ ਬਾਅਦ ਫਿਰ ਤੋਂ ਦੀ ਦੁਬਾਰਾ ਪੁਲਿਸ ਇਸ ਦੀ ਭਾਲ ਕਰ ਰਹੀ ਸੀਗੀ। ਪੁਲਿਸ ਦੀਆਂ ਪਾਰਟੀਆਂ ਕਾਫੀ ਲੰਬੇ ਸਮੇਂ ਤੋਂ ਇਸ ਦੀਆਂ ਗ੍ਰਿਫਤਾਰੀ ਲਈ ਵੱਖ-ਵੱਖ ਤਰ੍ਹਾਂ ਦੀਆਂ ਲੀਡਸ ਨੂੰ ਚੇਜ਼ ਕਰ ਰਹੀਆਂ ਸੀਗੀਆਂ। ਕੁਝ ਦਿਨ ਪਹਿਲਾਂ ਇਸ ਦੀ ਮੌਜੂਦਗੀ ਬਾਰੇ ਸਾਨੂੰ ਜਾਣਕਾਰੀ ਮਿਲੀ ਸੀ ਔਰ ਅਸੀਂ ਸਿਸਟਮੈਟਿਕ ਤਰੀਕੇ ਨਾਲ ਟੈਕਨੀਕਲ ਔਰ ਹਿਊਮਨ ਇੰਟ ਬੇਸਡ ਇਨਪੁਟਸ ਦੇ ਆਧਾਰ 'ਤੇ ਇਸ ਨੂੰ Uttarakhand ਦੇ ਗੜਵਾਲ ਰੀਜਨ ਦੇ ਪੌੜੀ ਡਿਸਟ੍ਰਿਕਟ ਦੇ ਸ੍ਰੀਨਗਰ ਸ਼ਹਿਰ ਦੇ ਵਿੱਚੋਂ ਅਰੈਸਟ ਕੀਤਾ ਆ ਔਰ ਅਰੈਸਟ ਦੇ ਨਾਲ ਇਸ ਦੇ ਕੋਲੋਂ ਇੱਕ BMW ਗੱਡੀ, ਕਈ ਸਾਰੇ ਮੋਬਾਈਲ ਫੋਨ ਔਰ ਕੁਝ ਦਸਤਾਵੇਜ਼ ਬਰਾਮਦ ਹੋਏ ਆ, ਜਿਨ੍ਹਾਂ ਦੇ ਆਧਾਰ ਤੇ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਸਰ, ਇੱਕ ਬੰਦੇ ਦਾ ਕੰਮ ਤਾਂ ਨਹੀਂ ਹੋਣਾਗਾ ਇਹ। ਇਹਦੇ ਵਿੱਚ ਤੁਸੀਂ ਹੁਣ ਪਹਿਲੀ ਜੇ ਆਪਾਂ ਗੱਲ ਕਰੀਏ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਕਿੰਨੇ ਕੁ ਲੋਕ ਇਹਦੇ ਨਾਲ ਜੁੜੇ ਆ, ਕਿੰਨੀ ਕੁ ਲੜੀ ਹੈ, ਕਿੱਡਾ ਕੁ ਸਰਕਣਾ ਹੈ?
ਪੁੱਛਗਿੱਛ ਦੇ ਦੌਰਾਨ ਸ਼ੁਰੂਆਤੀ ਦੌਰ ਦੇ ਵਿੱਚ ਕੁਝ ਹੋਰ ਲੋਕਾਂ ਦੀ ਸ਼ਮੂਲੀਅਤ ਵੀ ਇਸ ਸਕੈਮ ਦੇ ਵਿੱਚ ਸਾਹਮਣੇ ਆਈ ਆ, ਜਿਸ ਨੂੰ ਫਰਦਰ ਡਿਵੈਲਪ ਕੀਤਾ ਜਾ ਰਿਹਾ ਆ ਔਰ ਜਿਉਂ-ਜਿਉਂ ਲੀਡਸ ਸਾਹਮਣੇ ਆਉਣਗੀਆਂ, ਤਿਉਂ-ਤਿਉਂ ਜਿਹੜੇ ਜਿਹੜੇ ਲੋਕੀ ਇਸ ਪੂਰੇ ਸਕੈਮ ਦੇ ਵਿੱਚ ਸ਼ਾਮਲ ਰਹੇ ਆ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ, ਉਹਨਾਂ ਨੂੰ ਵੀ ਤਫਤੀਸ਼ ਦੇ ਦਾਇਰੇ ਵਿੱਚ ਲਿਆਂਦਾ ਜਾਏਗਾ।
ਸਰ, ਲੋਕਾਂ ਦਾ ਮਾਈਂਡ ਇਹ ਵਾਸ਼ ਕਿਵੇਂ ਕਰਦਾ ਸੀ? ਕਿਉਂਕਿ ਜਿਹੜੇ ਸਿਟੀਜ਼ਨਸ ਹੁੰਦੇ ਆ, ਉਹ ਤਾਂ ਬੜੇ ਸਤਰਕ ਹੁੰਦੇ ਆ, ਫਿਰ ਵੀ ਉਹਨਾਂ ਨੂੰ ਕਿਸ ਤਰੀਕੇ ਦਾ ਲਾਲਚ ਦਿੰਦਾ ਸੀਗਾ, ਉਹਨਾਂ ਤੋਂ ਜਿਹੜੀ ਮਨੀ ਇਨਵੈਸਟ ਕਰਵਾ ਲੈਂਦਾ ਸੀ?
ਐਕਚੁਅਲੀ ਆਪਣੇ ਲੋਕ ਗਲੀਬਲ ਹੁੰਦੇ ਆ। ਜਦੋਂ ਕੋਈ ਅਲਿਊਰਮੈਂਟ ਨਜ਼ਰ ਆਉਂਦੀ ਆ ਤਾਂ ਹਰ ਇੱਕ ਦੀ ਇਨਕਲੀਨੇਸ਼ਨ ਹੁੰਦੀ ਆ ਕਿ ਕੋਈ ਅੱਛਾ ਅਵਸਰ ਆ, ਮੌਕਾ ਆ, ਤਾਂ ਉਹਦਾ ਫਾਇਦਾ ਉਠਾ ਲਿਆ ਜਾਵੇ। ਸੋ ਅੱਜ ਕੱਲ੍ਹ ਬਹੁਤ ਸਾਰੇ ਤਰੀਕੇ ਹੈਗੇ ਆ ਲੋਕਾਂ ਨੂੰ ਅਲਿਊਰ ਕਰਨ ਦੇ। ਅੱਛੇ ਅੱਛੇ ਪੈਂਪਲੇਟਸ ਛਪਾਓ, ਪ੍ਰੋਮਿਸਸ ਕਰੋ, ਉਸ ਤਰੀਕੇ ਨਾਲ ਲੋਕੀ ਕਈ ਵਾਰੀ ਇਸ ਤਰ੍ਹਾਂ ਦੇ ਲੋਕਾਂ ਦੇ ਝਾਂਸੇ ਵਿੱਚ ਆ ਜਾਂਦੇ ਆ। ਲੇਕਿਨ ਲੋਕਾਂ ਨੂੰ ਇਹ ਸੋਚ ਸਮਝ ਕੇ ਆਪਣੀ ਇਨਵੈਸਟਮੈਂਟ ਕਰਨੀ ਚਾਹੀਦੀ ਆ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕੀ ਹੈਗੇ ਆ ਜਿਹੜੇ ਆਪਣੀ ਇੱਕ ਫੇਕ ਕ੍ਰੈਡੀਬਿਲਿਟੀ ਐਸਟੈਬਲਿਸ਼ ਕਰਕੇ ਲੋਕਾਂ ਤੋਂ ਪੈਸੇ ਐਂਠਦੇ ਫਿਰਦੇ ਆ। ਇਹਦਾ ਵੀ ਇਹੀ ਤਰੀਕਾ ਸੀਗਾ ਔਰ ਲੋਕਾਂ ਨੂੰ ਕਿਉਂਕਿ ਕਿਉਰਿਓਸਿਟੀ ਹੁੰਦੀ ਆ, ਲੋਕਾਂ ਦੀ ਇਹ ਖਾਹਿਸ਼ ਹੁੰਦੀ ਆ ਕਿ ਅੱਛੀ ਜਗ੍ਹਾ 'ਤੇ ਇਨਵੈਸਟਮੈਂਟ ਹੋ ਜਾਵੇ, ਪ੍ਰੋਫਿਟ ਹੋਵੇ ਜਾਂ ਘਰ ਬਣ ਜਾਵੇ। ਸੋ ਉਸ ਵਜ੍ਹਾ ਕਰਕੇ ਲੋਕ ਇਹੋ ਜਿਹੇ ਲੋਕਾਂ ਦੇ ਝਾਂਸੇ ਵਿੱਚ ਆ ਜਾਂਦੇ
9 ਸਾਲ ਬਾਅਦ ਇਹ ਸਫਲਤਾ ਹਾਸਲ ਹੋਈ ਹੈ ਜੀ।
ਆ। ਕਾਫੀ ਲੰਬਾ ਸਮਾਂ ਹੋ ਗਿਆ, ਕਿਉਂਕਿ ਇਹ ਜਿੰਨੇ ਵੀ ਵਾਈਟ ਕਾਲਰ ਕ੍ਰਿਮੀਨਲਸ ਹੁੰਦੇ ਆ, ਇਹ ਬੜੇ ਸ਼ਾਤਰ ਹੁੰਦੇ ਆ। ਇਹਨਾਂ ਨੂੰ ਸਾਰੇ ਕਾਨੂੰਨੀ ਦਾਅ ਪੇਚ ਵੀ ਪਤਾ ਹੁੰਦੇ ਆ, ਬਚਣ ਦੇ ਢੰਗ ਵੀ ਪਤਾ ਹੁੰਦੇ ਆ। ਸੋ ਪੁਲਿਸ ਨੂੰ ਕਾਫੀ ਮੁਸ਼ੱਕਤ ਕਰਨੀ ਪਈ ਇਸ ਕੇਸ ਦੇ ਵਿੱਚ, ਲੇਕਿਨ ਹੁਣ ਜੋ ਅਸੀਂ ਇਹ ਸਫਲਤਾ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ ਆ, ਇਹ ਇੱਕ ਵੱਡੀ ਉਪਲਬਧੀ ਹੈਗੀ ਆ ਔਰ ਜਿਹੜੇ ਸਾਡੇ ਆਫਸਰਸ ਨੇ ਇਸ ਉਪਲਬਧੀ ਨੂੰ ਹਾਸਲ ਕਰਨ ਦੇ ਵਿੱਚ ਯੋਗਦਾਨ ਦਿੱਤਾ ਆ, ਅਸੀਂ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਾਂਗੇ, ਰਿਵਾਰਡ ਕਰਾਂਗੇ। Faridkot Police ਦੇ ਵਿੱਚੋਂ ਇਕਬਾਲ ਸਿੰਘ ਸੰਧੂ DSP ਹੈਗੇ ਨੇ ਔਰ ਫਾਜ਼ਿਲਕਾ ਤੋਂ SPD Pradeep Singh ਹੈਗੇ ਨੇ। ਉਹਨਾਂ ਨੇ ਬਹੁਤ ਐਫਰਟ ਲਾਈ ਔਰ SSP Faridkot ਔਰ SSP Fazilka ਲਗਾਤਾਰ ਡੇ ਟੂ ਡੇ ਬੇਸਿਸ 'ਤੇ ਇਸ ਸਾਰੇ ਆਪਰੇਸ਼ਨ ਨੂੰ ਪਰਸਨਲੀ ਮੋਨੀਟਰ ਕਰਦੇ ਰਹੇ, ਫੋਲੋ ਅਪ ਕਰਦੇ ਰਹੇ, ਜਿਸ ਕਰਕੇ ਇਹ ਕਾਮਯਾਬੀ ਸੰਭਵ ਹੋਈ।
ਸਰ, ਇਕੱਲਾ Punjab Police ਹੀ ਨਹੀਂ, ਈਡੀ ਦੇ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਕੋਲ ਵੀ ਮਾਮਲੇ ਦਰਜ ਸੀ।
ਇਸ ਦੇ ਖਿਲਾਫ ਈਡੀ ਦੇ ਵਿੱਚ ਵੀ ਮਾਮਲੇ ਦਰਜ ਹੈਗੇ ਆ ਔਰ ਈਡੀ ਨੇ ਇਸ ਦੀਆਂ ਕੁਝ ਜਾਇਦਾਦਾਂ ਫਰੀਜ਼ ਵੀ ਕਰਵਾਈਆਂ ਹੈਗੀਆਂ ਨੇ।
ਸਰ, ਹੁਣ ਜਿਵੇਂ ਇਨਵੈਸਟੀਗੇਸ਼ਨ ਹਜੇ ਜਾਰੀ ਹੈ ਤੁਹਾਡੀ, ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ 21 ਜ਼ਿਲ੍ਹੇ ਬਹੁਤ ਵੱਡੀ ਗੱਲ ਆ ਜੀ, 108 ਮਾਮਲੇ ਦਰਜ ਹੈ, ਇਸ ਦੇ ਵਿੱਚ ਹੋਰ ਜੇ ਤੁਸੀਂ ਇਹਨਾਂ ਦੀਆਂ ਜੜ੍ਹਾਂ ਤੱਕ, ਗਰਾਊਂਡ ਲੈਵਲ ਤੱਕ ਜਾਓਗੇ, ਕਿੰਨੇ ਕੁ ਲੋਕ ਅੱਗੇ ਆ ਸਕਦੇ, ਕਿੰਨੇ ਕੁ ਵੱਡੇ ਖੁਲਾਸੇ ਸਾਹਮਣੇ ਆ ਸਕਦੇ?
ਇਹ ਮਲਟੀਲੇਅਰਡ ਹੋ ਸਕਦਾ ਆ ਔਰ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ, ਉਹਨਾਂ ਡਿਸਟ੍ਰਿਕਟਸ ਦੀਆਂ ਟੀਮਸ ਇਹ ਇਸ ਤੋਂ ਪੁੱਛਗਿੱਛ ਕਰਨਗੀਆਂ ਔਰ ਬਹੁਤ ਸਾਰੇ ਨਵੇਂ ਤੱਥਾਂ ਦਾ ਖੁਲਾਸਾ ਹੋਣ ਦੀ ਸੰਭਾਵਨਾ ਹੈ।
Thank you very much. ਤਾਂ ਇਹ ਸਨ ਆਈਜੀ Gursharan Singh Sandhu, Faridkot ਰੇਂਜ। ਤਾਂ ਇਹਨਾਂ ਨੇ ਬੜੀ ਬਰੀਕੀ ਦੇ ਨਾਲ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਸ਼ਖਸ ਨੂੰ ਕਾਬੂ ਕੀਤਾ ਹੈ। 21 ਜ਼ਿਲ੍ਹਿਆਂ ਦੇ ਵਿੱਚ 108 ਦੇ ਕਰੀਬ ਮਾਮਲੇ ਦਰਜ ਨੇ, ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਕਿ ਕਾਫੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਵੱਡਾ ਸਰਗਨਾ ਇਸ ਦੇ ਵਿੱਚ ਇਨਵੋਲਵ ਹੋ ਸਕਦਾ ਹੈ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।